ਜਿਹੜੀਆਂ ਕੈਮਿਸਟ ਸ਼ਾਪ ਨੇ, ਉਹਨਾਂ ਦੇ ਉੱਤੇ ਚੈਕਿੰਗ ਕਰਨ ਵਾਸਤੇ ਅਸੀਂ ਅੱਜ ਜਿਹੜਾ ਉਪਰਾਲਾ ਕੀਤਾ ਸੀ ਸਾਡੇ SHO। ਇਸ ਸੰਬੰਧ ਦੇ ਵਿੱਚ ਜਿਹੜੀ ਹੈ ਪੂਰੀ ਸਖਤੀ ਨਾਲ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ ਔਰ ਇੱਕ ਇੱਕ ਚੀਜ਼ ਨੂੰ ਜਿਹੜਾ ਗਹਿਰਾਈ ਨਾਲ ਛਾਣਿਆ ਗਿਆ। ਅੱਜ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਜਿਹੜੀਆਂ ਨਸ਼ਿਆਂ ਦੇ ਵਿਰੁੱਧ ਯੁੱਧ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਸਬੰਧ ਦੇ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਸਵਪਨ ਸ਼ਰਮਾ ਜੀ ਦੇ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਮਿਲੇ ਸੀ, ਉਹਦੇ ਸੰਬੰਧ ਦੇ ਵਿੱਚ ਅੱਜ ਜਿਹੜੀਆਂ ਕੈਮਿਸਟ ਸ਼ਾਪ ਨੇ, ਉਹਨਾਂ ਦੇ ਉੱਤੇ ਚੈਕਿੰਗ ਕਰਨ ਵਾਸਤੇ ਅਸੀਂ ਅੱਜ ਜਿਹੜਾ ਉਪਰਾਲਾ ਕੀਤਾ ਸੀ। ਸਾਡੇ SHO division number 7 Bhupinder Singh ji, along with ਜਿਹੜੇ ਹੈ ਡਰੱਗ ਇੰਸਪੈਕਟਰ ਸੰਦੀਪ ਕੌਸ਼ਿਕ ਜੀ, ਉਹਨਾਂ ਨੂੰ ਨਾਲ ਲੈ ਕੇ ਤੇ ਸਾਡੀ ਟੀਮ ਜਿਹੜੀ ਸੀਗੀ, ਕੁਝ ਕਰਮਚਾਰੀ ਸਾਡੇ ਸਿਵਿਲਸ ਦੇ ਵਿੱਚ ਵੀ ਸੀਗੇ ਤੇ ਕੁਝ ਯੂਨੀਫਾਰਮਸ ਦੇ ਵਿੱਚ ਸੀ, ਤੇ ਉਹਨਾਂ ਦੇ ਨਾਲ ਅਸੀਂ ਸੀਕ੍ਰੇਟ ਤੌਰ ਦੇ ਉੱਤੇ ਰੇਡਸ ਕੀਤੀਆਂ ਨੇ। ਔਰ ਇਸ ਸਬੰਧ ਦੇ ਵਿੱਚ ਜਿਹੜੀ ਹੈ ਪੂਰੀ ਸਖਤੀ ਨਾਲ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ ਔਰ ਇੱਕ ਇੱਕ ਚੀਜ਼ ਨੂੰ ਜਿਹੜਾ ਗਹਿਰਾਈ ਨਾਲ ਛਾਣਿਆ ਗਿਆ। ਹਾਲਾਂਕਿ ਸਾਨੂੰ ਉਹਦੇ ਵਿੱਚ ਕੋਈ ਰਿਕਵਰੀ ਤਾਂ ਨਹੀਂ ਹੋਈ ਹੈ, ਪਰੰਤੂ ਇਹਦਾ ਇੱਕ ਡਿਟਰੈਂਟ ਇਫੈਕਟ ਜਿਹੜਾ ਹੈਗਾ, ਤਾਂ ਕਿ ਇਹ ਜਿਹੜੇ ਦੁਕਾਨਦਾਰ ਨੇ, ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਏ, ਜੇਕਰ ਕੋਈ ਨਸ਼ਾ ਵੇਚਦਾ ਮਿਲ ਗਿਆ ਤਾਂ ਉਹਦੇ ਖਿਲਾਫ ਕਿੰਨੀ ਸਖਤ ਕਾਰਵਾਈ ਕੀਤੀ ਜਾਏਗੀ। ਤਾਂ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਅਪੀਲ ਵੀ ਹੈ ਕਿ ਅਗਰ ਕੋਈ ਵਿਅਕਤੀ ਕਿਸੇ ਵੀ ਤਰ੍ਹਾਂ ਦਾ ਨਸ਼ੇ ਦੀ ਸਮੱਗਰੀ ਵੇਚਦਾ ਹੋਇਆ ਕਾਬੂ ਆ ਗਿਆ ਜਾਂ ਪੁਲਿਸ ਕੋਲ ਉਹਦੀ ਸੂਚਨਾ ਮਿਲ ਗਈ, ਤਾਂ ਉਹਦੇ ਖਿਲਾਫ ਪੂਰਾ ਸਖਤ ਕਾਰਵਾਈ ਕੀਤੀ ਜਾਏਗੀ ਔਰ ਕਿਸੇ ਪ੍ਰਕਾਰ ਦੀ ਉਹਦੇ ਵਿੱਚ ਢਿਲਾਈ ਨਹੀਂ ਵਰਤੀ ਜਾਏਗੀ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਸਰ, ਆਹ ਸਰਚ ਅਭਿਆਨ ਚੱਲਦਾ ਰਹੇਗਾ ਜੀ?
ਬਿਲਕੁਲ ਜੀ, ਇਹ ਸਾਡੀ ਦੂਸਰੀ ਰੇਡ ਹੈਗੀ ਹੈ। ਕੁਝ ਦਿਨ ਪਹਿਲਾਂ ਭੁਪਿੰਦਰ ਸਿੰਘ ਜੀ ਨੇ, ਜਿਹੜੇ ਸਾਡੇ ਐਸਐਚਓ ਡਿਵੀਜ਼ਨ 7 ਨੇ, ਇਹਨਾਂ ਨੇ ਇਸ ਤੋਂ ਪਹਿਲਾਂ ਵੀ ਜਿਹੜੀ ਹੈ ਤਾਜਪੁਰ ਰੋਡ ਦੇ ਉੱਤੇ ਦੋ ਸ਼ਾਪਸ ਜਿਹੜੀਆਂ ਸੀਗੀਆਂ, ਇਹਨਾਂ ਨੇ ਸਰਚ ਕੀਤੀਆਂ ਸੀਗੀਆਂ, ਕਿਉਂਕਿ ਅਸੀਂ ਜਿਹੜਾ ਰੈਂਡਮਲੀ ਚੈੱਕ ਕਰਦੇ ਹਾਂ ਔਰ ਇਹਨਾਂ ਨੂੰ ਇਹ ਸੰਦੇਸ਼ ਵੀ ਦਿੰਦੇ ਹਾਂ ਕਿ ਕੋਈ ਵੀ ਵਿਅਕਤੀ ਅਜਿਹਾ ਨਸ਼ੇ ਦਾ ਕਾਰੋਬਾਰ ਨਾ ਕਰੇ।